ਸੰਪੂਰਨ ਭਾਰਤ ਸੰਚਾਲਨ ਕਮੇਟੀ ਪਠਾਨਕੋਟ ਦੀ ਤਰਫੋਂ ਅੱਜ ਪਠਾਨਕੋਟ ਮਲਕਪੁਰ ਦੇ Punjab Urban Planning and Development Authority ਦੇ ਗਰਾਊਂਡ ਦੇ ਵਿੱਚ ਮਲਕਪੁਰ ਚੌਂਕ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਗਿਆ। ਇਸ ਦੌਰਾਨ ਐਸਸੀ ਐਸਟੀ ਸਮਾਜ ਸੇਵੀ ਸੰਗਠਨ ਜਿਹੜੇ ਨੇ ਉਹ ਇਕਜੁੱਟ ਰਹੇ ਤੇ ਜਿਸ ਦੀ ਜਾਣਕਾਰੀ ਜਿਹੜੀ ਹੈ ਸਾਡੇ ਨਾਲ ਇਸ ਦੌਰਾਨ ਖਾਸ ਗੱਲਬਾਤ ਜਿਹੜੀ ਹੈ ਪ੍ਰਧਾਨ ਕੇਵਲ ਕਿਸ਼ਨ ਨੇ ਕੀਤੀ ਹੈ ਤੇ ਜਾਣਕਾਰੀ ਵੀ ਸਾਂਝੀ ਕੀਤੀ, ਉਹ ਵੀ ਤੁਹਾਨੂੰ ਸੁਣਾਵਾਂਗੇ। ਫਿਲਹਾਲ ਤੁਹਾਨੂੰ ਦੱਸ ਦਿੰਦੇ ਹਾਂ ਪੂਰੀ ਗੱਲਬਾਤ। ਮਾਨਯੋਗ ਸੁਪਰੀਮ ਕੋਰਟ ਦੇ ਐਸਸੀ ਐਸਟੀ ਰਾਖਵਾਂਕਰਨ ਸੰਬੰਧੀ ਫੈਸਲੇ ਦੇ ਵਿਰੁੱਧ ਇਹ ਜਿਹੜਾ ਹੈ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਅੱਜ ਜ਼ਿਲ੍ਹਾ ਪਠਾਨਕੋਟ ਦੇ ਸਮੂਹ ਬਹੁਜਨ ਐਸਸੀ ਐਸਟੀ ਓਬੀਸੀ ਵਰਗ ਦੇ ਜਿਹੜੇ ਵੀ ਸਮਾਜਿਕ ਧਾਰਮਿਕ ਸੰਗਠਨ ਨੇ, ਉਹਨਾਂ ਦੇ ਵੱਲੋਂ ਸੰਪੂਰਨ ਭਾਰਤ ਬੰਦ ਸੰਚਾਲਨ ਕਮੇਟੀ ਦੇ ਬੈਨਰ ਦੇ ਹੇਠ ਭਾਰਤ ਬੰਦ ਵਿੱਚ ਸ਼ਾਮਿਲ ਹੋ ਕੇ ਜਾਤੀ ਉਪਵਰਗ ਬਣਾਉਣ ਅਤੇ ਕ੍ਰੀਮੀ ਲੇਅਰ ਨੂੰ ਰਾਖਵੇਂਕਰਨ ਲਾਭ ਤੋਂ ਵੰਚਿਤ ਕਰਨ ਦੇ ਸਰਕਾਰ ਨੂੰ ਦਿੱਤੇ ਆਦੇਸ਼ ਵਿਰੁੱਧ ਜ਼ੋਰਦਾਰ ਪ੍ਰਦਰਸ਼ਨ ਕਰਦੇ ਹੋਏ ਸਰਕਾਰ ਤੋਂ ਇਹ ਮੰਗ ਕੀਤੀ ਹੈ ਕਿ ਬਾਬਾ ਸਾਹਿਬ ਦੁਆਰਾ ਰਚਿਤ ਸੰਵਿਧਾਨ ਅਤੇ ਬਹੁਜਨ ਅਧਿਕਾਰਾਂ ਨੂੰ ਬਚਾਉਣ ਦੇ ਲਈ ਸੁਪਰੀਮ ਕੋਰਟ ਦੇ ਆਰਕਸ਼ਣ ਸੰਬੰਧੀ ਫੈਸਲੇ ਨੂੰ ਰੱਦ ਕੀਤਾ ਜਾਵੇ। ਦੱਸ ਦਈਏ, ਰਾਖਵਾਂਕਰਨਾਂ ਨੂੰ ਜਿਹੜਾ ਹੈ ਕਾਨੂੰਨ ਨੂੰ ਜਿਹੜਾ ਹੈ ਰਾਖਵਾਂਕਰਨ ਦੇ ਕਾਨੂੰਨ ਨੂੰ ਬਹਾਲ ਕਰਨ ਵਿੱਚ ਜਿਹੜਾ ਆਬਾਦੀ ਅਨੁਸਾਰ ਹਰ ਸਤਰ ਦੇ ਹਿੱਸੇਦਾਰੀ ਦੇਣ ਲਈ ਇਸ ਨੂੰ ਸੰਵਿਧਾਨ ਦੀ ਨੌਵੀਂ ਅਨੁਸੂਚੀ ਵਿੱਚ ਦਰਜ ਕਰਨ ਦੀ ਮੰਗ ਕੀਤੀ ਹੈ, ਤਾਂ ਜੋ ਕੋਈ ਵੀ ਸਰਕਾਰ ਜਾਂ ਫਿਰ ਅਦਾਲਤ ਇਸ ਨੂੰ ਜਿਹੜਾ ਇਸ ਦੇ ਕਾਨੂੰਨ ਦੇ ਨਾਲ ਕੋਈ ਵੀ ਛੇੜਛਾੜ ਜਿਹੜੀ ਹੈ ਉਹ ਨਾ ਹੋ ਸਕੇ। ਤੇ ਉੱਥੇ ਹੀ ਓਬੀਸੀ ਸਮਾਜ ਦੇ ਕ੍ਰੀਮੀ ਲੇਅਰ ਦੇ ਆਦੇਸ਼ ਨੂੰ ਵੀ ਰੱਦ ਕੀਤਾ ਜਾਵੇ, ਮੰਗ ਕੀਤੀ ਗਈ ਹੈ ਅਤੇ ਪ੍ਰਦਰਸ਼ਨ ਤੋਂ ਬਾਅਦ ਮਾਨਯੋਗ ਡੀਸੀ ਨੂੰ ਵੀ ਇਹ ਮੰਗ ਪੱਤਰ ਜਿਹੜਾ ਹੈ ਉਹ ਸੌਂਪਿਆ ਗਿਆ। ਤੇ ਆਓ ਹੁਣ ਗੱਲ ਕਰ ਲੈਂਦੇ ਹਾਂ ਪ੍ਰਧਾਨ ਕੇਵਲ ਕ੍ਰਿਸ਼ਨ ਦੇ ਨਾਲ, ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਡੀਸੀ ਨੂੰ ਮੰਗ ਪੱਤਰ ਜਿਹੜਾ ਹੈ ਉਹ ਸੌਂਪਿਆ ਗਿਆ ਤੇ ਕੀ ਕੀ ਮੰਗਾਂ ਜਿਹੜੀਆਂ ਨੇ ਉਹਨਾਂ ਦੀਆਂ ਨੇ, ਆਓ ਸੁਣ ਲੈਂਦੇ ਹਾਂ।
ਸਾਰੀਆਂ ਸੰਗਤਾਂ ਨੂੰ ਜੈ ਭੀਮ, ਜੈ ਭਾਰਤ। ਪੂਰੇ ਭਾਰਤ ਦੇ ਵਿੱਚ ਜੋ ਸੁਪਰੀਮ ਕੋਰਟ ਦੇ ਫੈਸਲੇ ਸੀਗੇ, ਉਸ ਦੇ ਸਬੰਧ ਵਿੱਚ ਪੂਰੇ ਭਾਰਤ ਵਿੱਚ ਅੱਜ 21 ਅਗਸਤ ਨੂੰ ਭਾਰਤ ਬੰਦ ਦੀ ਕਾਲ ਦਿੱਤੀ ਗਈ, ਜਿਸ ਦੇ ਵਿੱਚ ਸਾਡੀ ਭਾਰਤ ਬੰਦ ਸੰਯੁਕਤ ਕਮੇਟੀ ਬਣੀ। ਸਾਰੇ ਸਮਾਜਾਂ ਨੂੰ ਲੈ ਕੇ, ਸਾਰੀਆਂ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਇਕੱਠੀਆਂ ਹੋ ਕੇ ਅਸੀਂ ਸਾਰਿਆਂ ਨੇ ਇੱਕ ਫੈਸਲਾ ਕੀਤਾ ਕਿ ਜੋ ਅਸੀਂ ਭਾਰਤ ਬੰਦ ਹੋ ਰਿਹਾ, ਉਹਦੇ ਵਿੱਚ ਅਸੀਂ ਪਠਾਨਕੋਟ ਨੂੰ ਵੀ ਸੰਪੂਰਨ ਰੂਪ 'ਚ ਬੰਦ ਕਰਾਂਗੇ। ਅਸੀਂ ਜੋ ਪ੍ਰੋਗਰਾਮ ਲਿਖਿਆ ਸੀ, ਉਹ ਸੀਗਾ ਕੁਆੜ ਧਰਮਸ਼ਾਲਾ ਪਠਾਨਕੋਟ ਤੋਂ ਚੱਲ ਕੇ ਤੇ ਲਾਈਟਾਂ ਵਾਲੇ ਚੌਂਕ 'ਚ ਜਾ ਕੇ ਸਮਾਪਤ ਕਰਾਂਗੇ। ਉਸ ਦੇ ਸੰਬੰਧ ਵਿੱਚ ਅਸੀਂ ਸਾਰੀਆਂ ਜਥੇਬੰਦੀਆਂ ਨਾਲ ਜਦੋਂ ਅਸੀਂ ਵਿਚਾਰ ਵਟਾਂਦਰਾ ਕਰ ਰਹੇ ਸੀ ਤੇ ਪਰਸੋਂ ਸਾਨੂੰ ਪਤਾ ਚੱਲਿਆ ਕਿ ਜਿਹੜੇ ਸਾਡੇ ਭਰਾ ਨੇ, ਜਿਹੜੇ ਸਾਡਾ ਵਾਲਮੀਕ ਭਾਈਚਾਰਾ, ਉਹਨਾਂ ਨੇ ਇਸ ਬੰਦ ਦਾ ਵਿਰੋਧ ਕੀਤਾ। ਅਸੀਂ ਉਹਨਾਂ ਨਾਲ ਪਰਸੋਂ ਸ਼ਾਮ ਨੂੰ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜੋ ਕਾਨੂੰਨ ਸਾਡੇ ਹੱਕ 'ਚ ਆਇਆ, ਤੁਸੀਂ ਉਹਦਾ ਵਿਰੋਧ ਨਹੀਂ ਕਰਨਾ। ਅਸੀਂ ਉਹਨਾਂ ਨੂੰ ਵੀ ਆਸ਼ਵਾਸਨ ਦੇ ਕੇ ਆਏ ਕਿ ਅਸੀਂ ਤੁਹਾਡਾ ਜੋ ਤੁਹਾਨੂੰ ਹੱਕ ਮਿਲੇ, ਅਸੀਂ ਉਹਦਾ ਵਿਰੋਧ ਨਹੀਂ ਕਰਾਂਗੇ। ਪਰ ਜਿਹੜੀ ਕਰੀਮੀ ਲੇਅਰ ਦੇ ਵਿੱਚ ਜਿਹੜੀ ਗੱਲ ਚੱਲ ਰਹੀ ਹੈ, ਸੁਪਰੀਮ ਕੋਰਟ ਵੱਲੋਂ ਸਰਕਾਰ ਨੇ ਜਿਹੜੀ ਚੋਰ ਦਰਵਾਜ਼ੇ ਦੇ ਰਾਹੀਂ ਆਪ ਲੋਕ ਸਭਾ ਦੇ ਵਿੱਚ ਨਾ ਕਰਕੇ ਸੁਪਰੀਮ ਕੋਰਟ ਕੋਲੋਂ ਕਹਾਇਆ ਗਿਆ, ਅਸੀਂ ਉਸ ਦਾ ਵਿਰੋਧ ਕਰਾਂਗੇ ਤੇ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਵਾਂਗੇ। ਪਰ ਕੱਲ੍ਹ ਜਦੋਂ ਉਹਨਾਂ ਨੇ ਸਾਡੀ ਉਸ ਕਾਲ ਨੂੰ ਅੱਗੇ ਚਲਾਇਆ ਤੇ ਗੱਲ ਕੀਤੀ, ਦੁਪਹਿਰ ਤੋਂ ਬਾਅਦ ਸਾਨੂੰ ਕੱਲ੍ਹ ਪਤਾ ਚੱਲਿਆ ਕਿ ਸਾਡਾ ਵਾਲਮੀਕ ਭਾਈਚਾਰਾ ਵਿਰੋਧ ਕਰ ਰਿਹਾ। ਅਸੀਂ ਫਿਰ ਆਪਣਾ ਪ੍ਰੋਗਰਾਮ ਚੇਂਜ ਕਰਤਾ। ਅਸੀਂ ਡੀਸੀ ਸਾਹਿਬ ਦੇ ਆਫਿਸ ਦੇ ਸਾਹਮਣੇ ਸਵੇਰੇ 10 ਵਜੇ ਇਕੱਠੇ ਹੋਏ ਹਾਂ। ਇਕੱਠੇ ਹੋ ਕੇ ਸਾਰੀਆਂ ਸੰਸਥਾਵਾਂ ਵੱਲੋਂ ਇੱਕ ਸਾਂਝਾ ਮੈਮੋਰੰਡਮ ਜਿਹੜਾ ਅਸੀਂ ਡੀਸੀ ਸਾਹਿਬ ਨੂੰ ਦੇ ਕੇ ਆਏ ਹਾਂ। ਡੀਸੀ ਸਾਹਿਬ ਨੇ ਸਾਡੀ ਪੂਰੀ ਗੱਲ ਸੁਣੀ ਹੈ, ਸਾਰੇ ਹੀ ਸਾਥੀਆਂ ਦੇ ਨਾਲ ਉਹਨਾਂ ਨੇ ਵਿਚਾਰ ਵਟਾਂਦਰਾ ਕੀਤਾ ਔਰ ਸਾਡੀਆਂ ਜਿਹੜੀਆਂ ਮੰਗਾਂ ਸੀ, ਉਹ ਅਸੀਂ ਕੋਈ ਸਾਡੇ ਵਾਲਮੀਕ ਸਮਾਜ ਦੇ ਅਸੀਂ ਪ੍ਰਤੀ ਕੋਈ ਉਲਟ ਨਹੀਂ ਚੱਲ ਰਹੇ ਸੀ। ਅਸੀਂ ਉਹਨਾਂ ਨੂੰ ਜਿਹੜੀ ਰਿਜ਼ਰਵੇਸ਼ਨ ਮਿਲੀ ਆ, ਅਸੀਂ ਉਹਦੇ ਹੱਕ 'ਚ ਆ। ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਇਸ ਗੱਲ ਦੀ। ਤੇ ਅਸੀਂ ਜਿਹੜੀ ਆਪਣੀ ਕਰੀਮੀ ਲੇਅਰ ਹੈ, ਉਹਦੇ ਬਾਰੇ ਵਿੱਚ ਅਸੀਂ ਡੀਸੀ ਸਾਹਿਬ ਨਾਲ ਡਿਸਕਸ ਕੀਤਾ ਤੇ ਉਹਨਾਂ ਨੂੰ ਅਸੀਂ ਮੈਮੋਰੰਡਮ ਦਿੱਤਾ। ਸਾਰੀਆਂ ਸੰਗਤਾਂ ਨੂੰ ਜੈ ਭੀਮ, ਜੈ ਭਾਰਤ।
ਸਾਥੀ, ਸਾਰੀਆਂ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਸਮਾਜਿਕ ਸੰਸਥਾਵਾਂ ਇਕੱਠੇ ਹੋ ਕੇ ਮਹਾਂਪੁਰਸ਼ਾਂ ਵਿਚਾਰਧਾਰਾ ਲੈ ਕੇ ਤੁਰੇ ਹਾਂ। ਮਹਾਂਪੁਰਸ਼ਾਂ ਵਿਚਾਰਧਾਰਾ ਪ੍ਰਚਾਰ ਪ੍ਰਸਾਰ ਕਰਨਾ ਹੈ, ਜਨ ਜਨ ਤੱਕ ਪਹੁੰਚਾਉਣਾ ਹੈ, ਮਹਾਤਮਾ ਬੁੱਧ ਲੈ ਕੇ ਬਾਬਾ ਸਾਹਿਬ ਅੰਬੇਡਕਰ ਤੱਕ। ਉਸ ਵਿਚਾਰਧਾਰਾ ਦੇ ਅੰਦਰ ਜੋ ਇਹ ਫੈਸਲਾ ਆਇਆ, ਆਪਾਂ ਫੈਸਲੇ ਦਾ ਵਿਰੋਧ ਕਰਨ ਆਏ ਹਾਂ। ਪਰ ਅਸੀਂ ਚਾਹੁੰਦੇ ਹਾਂ ਸਮਾਜਿਕ ਭਾਈਚਾਰਾ ਬਣਿਆ ਰਹੇ, ਭਾਵੇਂ ਕੋਈ ਕੁਰਬਾਨੀ ਦੇਣੀ ਪਏ। ਅਸੀਂ ਸ਼ਹਿਰ 'ਚ ਐਸਸੀ, ਐਸਟੀ, ਓਬੀਸੀ ਭਾਈਚਾਰੇ ਦਾ ਨੁਕਸਾਨ ਨਹੀਂ ਹੋਣ ਦਿਆਂਗੇ, ਭਾਵੇਂ ਕੁਝ ਵੀ ਕਰਨਾ ਪਏ। ਉਸੇ ਅਧੀਨ ਆਪਾਂ ਜੋ ਚੇਂਜ ਕੀਤੀ ਆ, ਸਾਥੀਆਂ ਰਾਤੋਂ ਰਾਤ ਆਪਾਂ ਸਾਰੇ ਮੈਸੇਜ ਦਿੱਤੇ ਨੇ ਔਰ ਸਾਥੀਆਂ ਇਹ ਵਾਲੀ ਗੱਲ ਪ੍ਰਵਾਨ ਕੀਤੀ ਆ। ਕੋਈ ਨਾਰਾਜ਼ ਵੀ ਹੋਏ ਨਾ, ਪਰ ਭਾਈਚਾਰਾ ਬਣਾ ਰੱਖਣ ਵਾਸਤੇ ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਜਾਤੀ ਜਨਗਣਨਾ ਕਰਾਓ, ਜਿੰਨੀ ਕੁ ਹੈ ਜਾਤੀ ਦਾ ਹਿੱਸਾ ਬਣਦਾ ਉਹਨੂੰ ਦੇ ਦਿਓ, ਜੇ ਜ਼ਿਆਦਾ ਖਾਧਾ ਘਟਾ ਦਿਓ, ਜੇ ਨਹੀਂ ਮਿਲਿਆ ਉਹਨੂੰ ਦੇ ਦਿਓ। ਇੱਦਾਂ ਕਰਕੇ ਸਮਾਜ ਪਾੜ ਨਾ ਪਾਓ, ਇਹ ਆਪਣੀ ਰੋਟੀਆਂ ਸੇਕਣ ਦੀ ਕੋਸ਼ਿਸ਼ ਨਾ ਕਰੋ, ਸਮਾਜ ਨੂੰ ਦੋ ਫਾੜ ਨਾ ਕਰੋ। ਕਰੋਗੇ ਤੁਹਾਨੂੰ ਨੁਕਸਾਨ ਹੋਏਗਾ। ਜੇ ਲੋਕ ਪਾਟਣਗੇ, ਆਖਰ ਤੁਹਾਡੇ ਉਲਟ ਹੋਣਗੇ ਤੇ ਦੇਸ਼ 'ਚ ਇੱਕ ਹੋਰ ਤਰ੍ਹਾਂ ਇੱਕ ਵਿਚਾਰਧਾਰਾ ਬਣ ਜਾਏ, ਰਾਹ ਗਲਤ ਬਣ ਜਾਏਗਾ। ਇਸ ਕਰਕੇ ਸਾਨੂੰ ਸਰਕਾਰ ਨੂੰ ਬੇਨਤੀ ਹੈ, ਸਾਡੀ ਇਸ ਮੰਗ ਨੂੰ ਮੰਨਦੇ ਹੋਏ ਜਾਤੀ ਜਨਗਣਨਾ ਕਰਾਓ, ਹਿੱਸੇਦਾਰੀ ਦਿਓ ਤੇ ਲੋਕਾਂ ਨੂੰ ਅਮਨ ਅਮਾਨ ਨਾਲ ਰਹਿਣ ਦਿਓ। ਜੇ ਸਰਕਾਰ ਸ਼ਰਾਰਤ ਨਾ ਕਰੇ ਤੇ ਲੋਕ ਬੜੇ ਅਮਾਨ ਨਾਲ ਜੀ ਰਹੇ, ਇੱਕ ਭਾਈਚਾਰਾ ਜੀ ਰਹੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਬਹੁਜਨ, ਜੈ ਸੰਵਿਧਾਨ।
ਭੀਮ, ਜੈ ਭਾਰਤ। ਅੱਜ 21 ਅਗਸਤ 2024 ਨੂੰ ਜਿਹੜੀ ਸੁਪਰੀਮ ਕੋਰਟ ਦਾ ਡਾਇਰੈਕਸ਼ਨ ਸੈਂਟਰ ਗਵਰਨਮੈਂਟ ਜਾਂ ਸਟੇਟ ਗਵਰਨਮੈਂਟ ਨੂੰ ਅਗੇਂਸਟ ਰਿਜ਼ਰਵੇਸ਼ਨ ਆਈ ਹੈ, ਉਹਦੇ ਸਬੰਧ ਵਿੱਚ, ਉਹਦੇ ਅਗੇਂਸਟ, ਉਹਦੇ ਸਬੰਧ 'ਚ ਅੱਜ ਪੁੱਡਾ ਗਰਾਊਂਡ 'ਚ ਪਠਾਨਕੋਟ ਦੀਆਂ ਸਾਰੀਆਂ ਐਸਸੀ, ਐਸਟੀ, ਓਬੀਸੀ ਜਥੇਬੰਦੀਆਂ, ਧਾਰਮਿਕ ਔਰ ਸਮਾਜਿਕ ਜਥੇਬੰਦੀਆਂ ਇਕੱਠੀਆਂ ਹੋ ਕੇ ਉਹਨਾਂ ਨੇ ਆਪਣਾ ਇੱਕ ਮੈਮੋਰੰਡਮ ਜਿਹੜਾ ਹੈ ਡੀਸੀ ਸਾਹਿਬ ਨੂੰ ਆਪਣੇ ਕੇਵਲ ਕਿਸ਼ਨ ਜੀ, ਰਵਿਦਾਸ ਸਭਾ ਦੇ ਜਿਹੜੇ ਟਰਸਟ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਮਾਧਿਅਮ ਰਾਹੀਂ ਜਾਂ ਮਨੋਹਰ ਜੀ ਜਿਹੜੇ ਸੈਕਟਰੀ ਨੇ, ਉਹਨਾਂ ਦੇ ਮਾਧਿਅਮ ਰਾਹੀਂ ਅੱਜ ਡੀਸੀ ਸਾਹਿਬ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਆਪਣਾ ਮੈਮੋਰੰਡਮ ਦਿੱਤਾ, ਆਪਣੀ ਤਕਲੀਫਾਂ ਜਿਹੜੀ ਦੱਸੀਆਂ ਹੈਗੀਆਂ। ਨੰਬਰ 2 ਦੇ ਉੱਤੇ ਸਾਡਾ ਜਿਹੜਾ ਪ੍ਰੋਗਰਾਮ ਹੈ, ਜਿਹੜੇ ਆਲਰੇਡੀ ਦੱਸ ਚੁੱਕੇ ਨੇ ਕਿ ਪ੍ਰੋਗਰਾਮ ਜਿਹੜਾ ਬਹੁਤ ਬੜਾ ਪ੍ਰੋਗਰਾਮ ਸੀ, ਲੰਬਾ ਪ੍ਰੋਗਰਾਮ ਸੀਗਾ, ਲੇਕਿਨ ਕਿਸੇ ਵਜ੍ਹਾ ਕਰਕੇ, ਕਿਸੇ ਕਾਰਨ ਕਰਕੇ ਸਾਡੇ ਵਾਲਮੀਕੀ ਮਜ਼੍ਹਬੀ ਸਮਾਜ ਦੇ ਜਿਹੜੇ ਭਾਈਚਾਰੇ ਹੈਗੇ ਆ, ਉਹਨਾਂ ਨੇ ਜਾਂ ਉਹਨਾਂ ਨੇ ਸਾਡੀ ਗੱਲ ਨਹੀਂ ਸਮਝੀ ਜਾਂ ਅਸੀਂ ਉਹਨਾਂ ਦੀ ਗੱਲ ਨਹੀਂ ਸਮਝੀ ਹੈਗੀ। ਲੇਕਿਨ ਇਹ ਸਰਕਾਰਾਂ ਦੀ ਇੱਕ ਕੋਸ਼ਿਸ਼ ਹੁੰਦੀ ਹੈ ਕਿ ਆਪਣੇ ਹੀ ਐਸਸੀ ਐਸਟੀ ਭਾਈਚਾਰੇ ਦੇ ਵਿੱਚ ਪਾੜ ਪਾ ਦਿਓ ਤੇ ਉਹ ਰਾਜ ਕਰੋ। ਇਹ ਅੱਜ ਉਹ ਗੱਲ ਆ ਗਈ ਹੈਗੀ ਕਿ ਉਹ ਅੰਗਰੇਜ਼ਾਂ ਵਾਲੀ ਨੀਤੀ ਆ ਗਈ ਹੈ, ਡਿਵਾਈਡ ਐਂਡ ਰੂਲ, ਇਹ ਰੂਲ ਆ ਗਿਆ ਹੈਗਾ। ਕੋਈ ਗੱਲ ਨਹੀਂ, ਉਹ ਸਾਡੇ ਭਾਈ ਭਾਈ ਨੇ ਹੈਗੇ, ਉਹਨਾਂ ਦੇ ਨਾਲ ਅਸੀਂ ਹੈਗੇ। ਉਹਨਾਂ ਨੂੰ ਜਿਹੜੀ ਰਿਜ਼ਰਵੇਸ਼ਨ ਮਿਲੀ ਹੈ, ਉਹਨਾਂ ਨਾਲ ਸਾਡਾ ਕੋਈ ਵਿਰੋਧ ਨਹੀਂ ਹੈ, ਉਹਨਾਂ ਦਾ ਕੋਈ ਵਿਰੋਧ ਨਹੀਂ ਹੈਗਾ। ਸਿਰਫ ਤੇ ਸਿਰਫ ਇਹ ਵੀ ਗੱਲ ਜਿਹੜੀ ਹੈ 29 ਤਰੀਕ ਦੀ ਮੀਟਿੰਗ 'ਚ ਹੋਈ ਸੀਗੀ ਕਿ ਸਾਡਾ ਜਿਹੜਾ ਵਿਰੋਧ ਹੈ, ਜੋ ਸੁਪਰੀਮ ਕੋਰਟ ਨੇ ਕਰੀਮੀ ਲੇਅਰ ਦਾ ਜਿਹੜਾ ਮਸਲਾ ਉਠਾਇਆ ਸੀਗਾ, ਉਹ ਕਰੀਮੀ ਲੇਅਰ ਦੇ ਵਿੱਚ ਜਿਹੜਾ ਮਸਲਾ ਉਠਾਇਆ ਸੀ, ਉਹਦੇ ਅਗੇਂਸਟ ਸੀਗਾ ਹੈਗਾ। ਲੇਕਿਨ ਕਰੀਮੀ ਲੇਅਰ ਦਾ ਮਸਲਾ ਵੀ ਜਿਹੜਾ ਹੈਗਾ, ਉਹ ਬੜਾ ਗੰਭੀਰ ਹੈਗਾ। ਸਾਡੀ ਆਬਾਦੀ ਜਿਹੜੀ ਹੈ 85% ਹੈ, ਲੇਕਿਨ ਕਿਆ ਸਾਡੀ ਆਬਾਦੀ ਜਿਹੜੀ ਹੈ 5% ਵੀ ਜਿਹੜੀ ਅਮੀਰ ਹੋ ਗਈ ਹੈਗੀ ਹੈ, ਜਿਹੜੇ ਕਿ ਕਰੀਮੀ ਲੇਅਰ ਚ ਆ ਰਹੇ ਨੇ ਹੈਗੇ। ਅਰੇ 85% ਆਬਾਦੀ ਦੇ ਵਿੱਚ ਜੇ 5-4% ਜੇ ਉੱਪਰ ਚਲੇ ਗਏ ਨੇ, ਤੇ ਸਾਡੀ ਜਿਹੜੀ ਜਮਾਤ ਜਿਹੜੀ ਹੈ, ਸਾਡੀ ਜਿਹੜੀ ਹੈ ਸਾਰੀ ਬਰਾਦਰੀ, ਉਹ ਕੋਈ ਅਮੀਰ ਨਹੀਂ ਹੋ ਗਈ ਹੈਗੀ। ਸਾਰਾ ਗਲਤ ਹੈਗਾ, ਇਹਦੇ ਅਗੇਂਸਟ ਸਾਡਾ ਵਿਰੋਧ ਪ੍ਰੋਟੈਸਟ ਸੀਗਾ ਤੇ ਉਹ ਸਾਡਾ ਵਿਰੋਧ ਜਿਹੜਾ ਉਹ ਬੜਾ ਕਾਮਯਾਬ ਰਿਹਾ। ਇਹਨਾਂ ਦੇ ਨਾਲ ਹੀ ਮੈਂ ਧੰਨਵਾਦ ਕਰਦਾ ਤਾਂ ਡੀਸੀ ਸਾਹਿਬ ਦਾ ਔਰ ਕੇਵਲ ਜੀ ਦਾ, ਜਿਨ੍ਹਾਂ ਨੇ ਸਾਰਾ ਇਕੱਠ ਕੀਤਾ, ਔਰ ਸਾਰੇ ਲੋਕਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਤਕਲੀਫ ਦੇ ਕੇ ਇੱਥੇ ਬਾਰਿਸ਼ ਦੇ ਵਿੱਚ ਵੀ ਆਪਣੇ ਆ ਕੇ ਆਪਣਾ ਪ੍ਰਦਰਸ਼ਨ ਦੇ ਨਾਲ ਸਾਥ ਦਿੱਤਾ। ਧੰਨਵਾਦ। ਜੈ ਭੀਮ, ਜੈ ਭਾਰਤ।
ਹਾਂਜੀ।
ਜੈ ਭੀਮ, ਜੈ ਭਾਰਤ। ਅੱਜ ਅਸੀਂ ਬਹੁਤ ਹੀ ਸੰਯੁਕਤ ਜਿਹੜੀਆਂ ਵੀ ਜਥੇਬੰਦੀਆਂ ਸੀਗੀਆਂ, ਉਹਨਾਂ ਦੇ ਸੱਦੇ ਤੇ ਇੱਥੇ ਪੁੱਡਾ ਗਰਾਊਂਡ ਦੇ ਵਿੱਚ ਡੀਸੀ ਆਫਿਸ ਦੇ ਸਾਹਮਣੇ ਪਹੁੰਚੇ ਹਾਂ। ਔਰ ਪਹਿਲੇ ਜਿਹੜਾ ਇਹਨਾਂ ਨੇ ਪ੍ਰੋਗਰਾਮ ਉਲੀਕਿਆ ਸੀਗਾ, ਉਹਨੂੰ ਥੋੜ੍ਹਾ ਜਿਹਾ ਪੋਸਟਪੋਨ ਕਰਕੇ, ਥੋੜ੍ਹਾ ਚੇਂਜ ਕਰਕੇ ਇਹ ਪ੍ਰੋਗਰਾਮ ਜਿਹੜਾ ਕੀਤਾ ਗਿਆ। ਇਹਦੇ ਵਿੱਚ ਜਿਹੜਾ ਕਿ ਸੁਪਰੀਮ ਕੋਰਟ ਨੇ ਜਿਹੜਾ ਇੱਕ ਫੈਸਲਾ ਦਿੱਤਾ ਹੈ, ਇੱਕ ਆਰਡਰ ਕੀਤਾ ਹੈ ਕਿ ਜਿਹੜੀ ਐਸਸੀ ਬਰਾਦਰੀ ਦੇ ਵਿੱਚ ਜਿੰਨੀਆਂ ਵੀ ਕਾਸਟਾਂ ਹੈਗੀਆਂ, ਇਹਨਾਂ ਨੂੰ ਅਲੱਗ-ਅਲੱਗ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਕਿ ਜੋ ਕਿ ਬਿਲਕੁਲ ਹੀ ਗਲਤ ਹੈ, ਕਿਉਂਕਿ ਇਹ ਸ਼ੁਰੂ ਤੋਂ ਹੀ ਇਹ ਜਿਹੜੀ ਆ ਮਨੁਵਾਦੀ ਸੋਚ ਵਾਲੀ, ਜਿਹੜੇ ਸੁਪਰੀਮ ਕੋਰਟ ਦੇ ਵਿੱਚ ਵੀ ਮਾਨਯੋਗ ਜੱਜ ਬੈਠੇ ਨੇ, ਉਹ ਵੀ ਉਹਨਾਂ ਦੀ ਸੋਚ ਦੇ ਮੁਤਾਬਕ ਚੱਲ ਰਹੇ ਨੇ। ਉਹਨਾਂ ਨੇ ਕੀ ਕਰ ਰਿਹਾ ਕਿ ਜਿਵੇਂ ਸਾਡੀਆਂ ਜਿਹੜੀਆਂ ਐਸਸੀ ਕਾਸਟ ਹੈ, ਬੀਸੀ ਕਾਸਟ ਹੈਗੀਆਂ, ਇਹਨਾਂ ਦੇ ਵਿੱਚ ਫੁੱਟ ਪਾ ਰਹੇ ਨੇ ਔਰ ਕਹਿ ਰਹੇ ਨੇ ਕਿ ਇਹ ਅਲੱਗ-ਅਲੱਗ ਹੋ ਜਾਣ ਤਾਂ ਜੋ ਇਕਜੁੱਟ ਹੋ ਜਾਣਗੇ ਤੇ ਸਾਡਾ ਇਹ ਮੁਕਾਬਲਾ ਕਰਨਗੇ। ਇਹਨਾਂ ਨੂੰ ਸਿਰਫ ਸਾਨੂੰ ਅਲੱਗ-ਅਲੱਗ ਕਰਨ ਦਾ ਇਹੀ ਇੱਕ ਰੀਜ਼ਨ ਹੈ ਕਿ ਇਹ ਇਕੱਠੇ ਨਾ ਹੋਣ। ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਜ਼ਰੂਰ ਸਰਕਾਰਾਂ ਨੂੰ, ਮਾਨਯੋਗ ਸੁਪਰੀਮ ਕੋਰਟ ਜੀ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਸਾਰੇ ਹੀ ਇਕਜੁੱਟ ਹੈ, ਚਾਹੇ ਉਹ ਵਾਲਮੀਕੀ ਸਮਾਜ ਹੈ, ਚਾਹੇ ਉਹ BC ਸਮਾਜ ਹੈ, ਚਾਹੇ ਉਹ SC ਸਮਾਜ ਹੈ, ਚਾਹੇ ਉਹ ST ਸਮਾਜ ਹੈ, ਅਸੀਂ ਸਾਰੇ ਇੱਕ ਹੈ ਔਰ ਇੱਕ ਹੀ ਰਵਾਂਗੇ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਗੱਲ ਜ਼ਰੂਰ ਕਵਾਂਗੀ, ਕਿਉਂਕਿ ਮੈਂ ਪੋਲੀਟੀਸ਼ਨ ਹੋਣ ਦੇ ਨਾਤੇ ਇਹ ਜ਼ਰੂਰ ਕਵਾਂਗੀ ਕਿ ਜਿਹੜੇ ਸਾਡੇ ਦਲਿਤ ਸਮਾਜ ਦੇ ਵਿਧਾਨ ਸਭਾ ਦੇ ਵਿੱਚ ਸਾਡੇ ਕੋਲੋਂ ਚੁਣ ਕੇ ਗਏ ਹੋਏ MLA ਸਾਹਿਬ ਨੇ ਔਰ ਜਿੰਨੇ ਵੀ ਸਾਡੇ MP ਨੇ, ਉਹ ਵੀ ਉੱਥੇ ਜਾ ਕੇ ਸੰਸਦ 'ਚ ਗੱਲ ਤੇ ਕਰਨ ਕਿ ਜੋ ਮਰਜ਼ੀ ਫੈਸਲਾ ਜਿਹੜਾ ਇਹ ਕਰੀ ਜਾ ਰਹੇ ਨੇ SC BC ਲੋਕਾਂ ਦੇ ਸਮਾਜ ਦੇ ਖਿਲਾਫ, ਉਹਨਾਂ ਨੂੰ ਰੋਕ ਤੇ ਲਗਾਉਣ। ਉਹਨਾਂ ਦੀ ਜ਼ੁਬਾਨ ਦੇ ਵਿੱਚ ਕੋਈ ਗੱਲ ਆ ਹੀ ਨਹੀਂ ਰਹੀ ਕਿ ਅਸੀਂ ਇਹਨਾਂ ਦਾ ਵਿਰੋਧ ਕਰੀਏ, ਕਿਉਂਕਿ ਸਾਡੇ ਲੋਕਾਂ ਨੇ ਇਹਨਾਂ ਨੂੰ ਜਿਤਾ ਕੇ ਭੇਜਿਆ ਔਰ ਚੁੱਪਚਾਪ ਉਹਨਾਂ ਦੇ ਫੈਸਲੇ ਜਿਹੜੇ ਅਸੈਪਟ ਕਰੀ ਜਾਂਦੇ ਨੇ। ਮੈਂ ਤੁਹਾਡੇ ਮਾਧਿਅਮ ਨਾਲ ਉਹਨਾਂ ਨੂੰ ਵੀ ਰਿਕੁਐਸਟ ਕਰਾਂਗੀ ਕਿ ਜਿਹੜੇ ਸਾਡੇ ਤੋਂ ਚੁਣ ਕੇ ਸੰਸਦ ਦੇ ਮੈਂਬਰ ਗਏ ਨੇ, ਉਹ ਵੀ ਉੱਥੇ ਗੱਲ ਰੱਖਣ। ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਅੱਜ ਸਵੇਰੇ ਤਕਰੀਬਨ 10:30, 11 ਵਜੇ ਜਿਹੜੀ ਕਿ ਸਮੂਹ ਸੰਪੂਰਨ ਭਾਰਤ ਬੰਦ ਸੰਚਾਲਨ ਕਮੇਟੀ ਦਾ ਪਠਾਨਕੋਟ ਵਿੰਗ ਹੈ ਜਿਹੜਾ, ਉਹਨਾਂ ਵੱਲੋਂ DC ਦਫ਼ਤਰ ਦੇ ਮੀਟਿੰਗ ਹਾਲ ਵਿਖੇ ਇੱਕ ਮੈਮੋਰੈਂਡਮ ਦਿੱਤਾ ਗਿਆ ਹੈ ਤੇ ਉਹ ਮੈਮੋਰੈਂਡਮ ਦੇ ਵਿੱਚ ਜਿਹੜਾ ਕਿ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦਾ ਡਿਸੀਜਨ ਹੈ, ਉਹਦੇ ਰਿਲੇਸ਼ਨ ਦੇ ਵਿੱਚ ਤੇ ਇਸ ਤੋਂ ਇਲਾਵਾ ਕੁਝ ਡਿਮਾਂਡਸ ਜਿਹੜੀਆਂ ਨੇ ਉਹਨਾਂ ਵੱਲੋਂ ਰੱਖੀਆਂ ਗਈਆਂ ਨੇ। ਇਹ ਸਾਰਾ ਕੁਝ ਅਸੀਂ ਨੋਟ ਕਰ ਲਿਆ ਹੈ ਤੇ ਇਹਨਾਂ ਦਾ ਮੈਮੋਰੈਂਡਮ ਜਿਹੜਾ ਹੈ ਉਹ ਆਪਾਂ ਜਿਹੜੇ ਕਿ ਯੋਗ ਅਥਾਰਟੀਜ਼ ਨੇ ਉਹਨਾਂ ਤੱਕ ਪਹੁੰਚਾਵਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।